ਜਿੰਦਾਬਾਦ, ਜਿੰਦਾਬਾਦ! ਝੰਡੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਸਤਨਾਮ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸਾਰੀਆਂ ਹੀ ਸੰਗਤਾਂ ਜਿਹੜੀਆਂ
ਪੰਜਾਬ ਦੀ ਘਟੀਆ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਸੈਂਟਰ ਦੀ ਘਟੀਆ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ!
ਆਪਣੀ ਗੱਲ ਰੱਖਣਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਅਤੇ ਹਰਿਆਣੇ ਦੀਆਂ ਸਰਕਾਰਾਂ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ! ਆਓ ਜੀ, ਸਰਵਣ ਸਿੰਘ ਜੀ ਪੰਧੇਰ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਬੈਠੀ ਹੋਈ ਦੋਵੇਂ ਫੋਰਮਾਂ ਦੀ ਲੀਡਰਸ਼ਿਪ, ਪੰਜਾਬ ਤੇ ਹਰਿਆਣੇ ਦੇ ਤੇ ਹੋਰਨਾਂ ਸੂਬਿਆਂ ਤੋਂ ਆਏ ਹੋਏ ਸਾਡੇ ਸਤਿਕਾਰਯੋਗ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਝ ਪੰਜਾਬ ਦੀ ਹਕੂਮਤ ਨੇ ਕੇਂਦਰ ਦੇ ਕਹਿਣ ਤੇ ਕੀਤਾ, ਮੇਰੇ ਤੋਂ ਪਹਿਲੋਂ ਬੁਲਾਰਿਆਂ ਨੇ ਤੁਹਾਨੂੰ ਦੱਸ ਦਿੱਤਾ ਵਾ। ਔਰ ਸਾਡੇ ਲਈ ਇਸ ਅੰਦੋਲਨ ਨੂੰ ਜਿੱਤ ਤੱਕ ਲਿਜਾਣ ਲਈ ਹੁਣ ਕੀ ਕਰਨਾ ਲੋੜੀਦਾ ਵਾ, ਸਾਨੂੰ ਉਧਰ ਧਿਆਨ ਦੇਣਾ ਚਾਹੀਦਾ। ਪਹਿਲੀ ਸਰਕਾਰ ਦਾ ਇਹ ਵਾਰ ਨਹੀਂ, ਨਾ ਇਹ ਆਖਰੀ ਵਾਰ ਆ ਵੀ ਇਹ ਪਹਿਲਾ ਵਾਰ ਸਰਕਾਰ ਸਾਡੇ ਤੇ ਕਰ ਰਹੀ ਆ। ਐਸੇ ਧਰਤੀ ਤੇ ਅਸੀਂ ਛੋਟੀ ਉਮਰ ਦਾ ਸ਼ਹੀਦ ਕਰਾ ਕੇ ਇੱਥੋਂ ਉਹਦਾ ਸਰੀਰ ਲੈ ਕੇ ਗਏ ਸੀ, ਤੁਸੀਂ ਸਾਰੇ ਜਾਣਦੇ ਹੋ। ਇਹਨਾਂ ਬਾਰਡਰਾਂ ਤੇ ਸਾਢੇ ਚਾਰ ਸੌ ਤੋਂ ਵੱਧ ਕਿਸਾਨਾਂ ਦੀਆਂ ਬਾਹਾਂ, ਅੱਖਾਂ, ਸਿਰ, ਛਾਤੀਆਂ ਵਿੰਨੀਆਂ ਵਾ ਕੇਂਦਰ ਦੀ ਹਕੂਮਤ ਨੇ, ਔਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ ਆ ਸਾਡੇ ਤੇ। ਜੋ ਕੁਝ ਵੀ ਉਹਨਾਂ ਕੋਲ ਕਹਿਣ ਨੂੰ ਹੈ ਸਾਡੇ ਵਿਰੁੱਧ, ਸਾਡਾ ਅਕਸ ਪੂਰੇ ਦੇਸ਼ ਵਿੱਚ ਖਰਾਬ ਕਰਨ ਲਈ ਜੋ ਕੁਝ ਕਹਿ ਸਕਦੇ ਆ, ਰਵਨੀਤ ਬਿੱਟੂ ਵਰਗੇ ਤਾਲਿਬਾਨਾਂ ਨਾਲ ਵੀ ਸਾਡਾ ਮੁਲਾਂਕਣ ਕਰਦੇ ਰਹੇ ਨੇ, ਕੀਤਾ ਉਹਨਾਂ ਨੇ। ਪੰਜਾਬ ਸਰਕਾਰ ਪਰਦੇ ਦੇ ਪਿੱਛੇ ਲੁਕੀ ਰਹੀ ਆ। ਪੰਜਾਬ ਸਰਕਾਰ ਬਾਰੇ ਸਾਡੇ ਜਾਇਜ਼ੇ ਠੀਕ ਆ ਵੀ ਕੋਈ ਵੀ ਸੱਤਾ ਚ ਆਈ ਸਰਕਾਰ, ਤੁਸੀਂ ਮੋਦੀ ਸਰਕਾਰ ਨੂੰ ਅੱਡ ਤੇ ਪੰਜਾਬ ਦੀ ਸਰਕਾਰ ਨੂੰ ਅੱਡ ਵੇਖਣਾ ਛੱਡ ਦਿਓ ਵੀ ਇਹ ਅੱਡੋ ਅੱਡ ਨੇ, ਇਹ ਨਹੀਂ ਅੱਡ ਹੈਗੇ। ਜੇ ਤੁਸੀਂ ਕਾਰਪੋਰੇਟ ਦੀਆਂ ਨੀਤੀਆਂ ਦੀ ਗੱਲ ਕਰ ਲਓ, ਇਹ ਦੋਵੇਂ ਇੱਕ ਮਤ ਨੇ ਕਾਰਪੋਰੇਟ ਦੀਆਂ ਨੀਤੀਆਂ ਦੇ ਉੱਤੇ।
ਕੋਈ ਵੀ ਤੁਸੀਂ ਕੰਮ ਦੇਖ ਲਓ, ਚਾਹੇ ਭਾਰਤਮਾਲਾ ਯੋਜਨਾ ਤਹਿਤ ਬਣੇ ਪ੍ਰੋਜੈਕਟ ਪੂਰੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਕੇਂਦਰ ਨੇ ਲਾਂਚ ਕੀਤੇ, ਉਹ ਵੀ ਜਬਰੀ ਅਕਵਾਇਰ ਕਰਦਾ ਸੀਗਾ। ਇਹਦੀ ਵਾਰੀ ਆਈ, ਇਹ ਵੀ ਜਬਰੀ ਅਕਵਾਇਰ ਕਰਦਾ ਹੈਗਾ। ਬਿਜਲੀ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕੇਂਦਰ ਦਾ, ਦੋ ਹਜ਼ਾਰ ਤਿੰਨ ਐਕਟ ਆਇਆ, ਅਕਾਲੀ ਦਲ ਭਾਜਪਾ ਦੀ ਸਰਕਾਰ ਨੇ ਕੰਮ ਸ਼ੁਰੂ ਕੀਤਾ, ਕੈਪਟਨ ਨੇ ਅੱਗੇ ਵਧਾਇਆ। ਭਗਵੰਤ ਮਾਨ ਦੀ ਸਰਕਾਰ ਕਿਹੜੇ ਚਿੱਪ ਵਾਲੇ ਮੀਟਰ ਦੇ ਪਿੰਡਾਂ 'ਚ ਲੈ ਕੇ ਜਾ ਰਹੀ ਲੈ ਕੇ ਜਾ ਰਹੀ ਹੈ। ਕਿਸੇ ਵੀ ਗੱਲ ਤੇ ਪੰਜਾਬ ਦਾ ਕੇਂਦਰ ਦਾ ਵਖਰੇਵਾਂ ਨਹੀਂ ਹੈ। ਔਰ ਜੋ ਕੁਝ ਉਹਨਾਂ ਕੱਲ ਕੀਤਾ, ਹੁਣ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆ ਗਈ ਵੀ ਅਸੀਂ ਕੇਂਦਰ ਨਾਲ ਖੜੇ ਆ। ਜਿਹੜਾ ਮੁੱਖ ਮੰਤਰੀ ਇਹ ਗੱਲ ਦਾਅਵਾ ਕਰਦਾ ਸੀ ਸਾਡੀ ਮੀਟਿੰਗ ਦੇ ਵਿੱਚ ਵੀ ਮੈਂ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦਾ ਮਦਈ ਬਣ ਕੇ ਕੇਂਦਰ ਨਾਲ ਲੜ ਰਿਹਾ, ਜਿਹੜੀਆਂ ਪਹਿਲੀਆਂ ਚਾਰ ਮੀਟਿੰਗਾਂ ਤੁਸੀਂ ਬਿਆਨ ਸੁਣੇ ਹੋਣੇ, ਤੁਹਾਨੂੰ ਯਾਦ ਆ ਹੋਣੇ ਆ। ਕਹਿੰਦਾ ਸੀ ਤੁਹਾਡੇ ਨਾਲ ਖੜਾ ਵਾਂ, ਤੁਹਾਡੀ ਲੜਾਈ ਲੜ ਰਿਹਾ ਵਾਂ। ਇਹ ਸਾਡੇ ਮੁੱਖ ਮੰਤਰੀ ਦਾ ਦਾਅਵਾ ਸੀਗਾ। ਅੱਜ ਪਤਾ ਲੱਗਾ ਵੀ ਲੜਾਈ ਇਹ ਕਿਹੜੀ ਲੜਨ ਰਿਹਾ ਸੀਗਾ, ਵੀ ਇਹ ਵੀ ਉਸ ਵੇਲੇ ਉੱਭਰਿਆ ਹੋਇਆ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਸਿਆਸਤ ਕਰ ਰਿਹਾ ਸੀ। ਔਰ ਜੇ ਪੰਜਾਬ ਦੀ ਅਫਸਰਸ਼ਾਹੀ, ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਨੀਅਤ ਸਾਫ਼ ਹੁੰਦੀ, ਸ਼ਾਇਦ ਕੇਂਦਰ ਨਾਲ ਕੋਈ ਸਮਝੌਤਾ ਨੇੜੇ ਲੱਗ ਸਕਦਾ ਸੀਗਾ। ਔਰ ਸਾਡੀ ਲੜਾਈ ਤਾਂ ਪੰਜਾਬ ਸਰਕਾਰ ਨਾਲ ਹੈ ਹੀ ਨਹੀਂ। ਅਸੀਂ ਬਾਰਾਂ ਦੀਆਂ ਬਾਰਾਂ ਤੇ ਤੇਰ੍ਹਵੀਂ ਮੰਗ ਸਾਡੀ ਜਿਹੜੀ ਅੰਦੋਲਨ 'ਚ ਜ਼ਬਰ ਹੋਇਆ ਵਾ, ਉਹ ਕੇਂਦਰ ਦੇ ਖਿਲਾਫ ਲੜ ਰਹੇ ਹਾਂ। ਔਰ ਪਿਛਲੇ ਨੌਂ ਮਹੀਨਿਆਂ 'ਚ ਪੰਜਾਬ ਦੀ ਹਕੂਮਤ ਦੱਸੇ ਵੀ ਉਹਦਾ ਕਿਹੜਾ ਪੱਤਾ ਤੋੜਤਾ ਆਪਾਂ ਆਪਾਂ ਕਿੱਥੇ ਲਾਅ ਐਂਡ ਆਰਡਰ ਦਾ ਮਸਲਾ ਖੜਾ ਕੀਤਾ ਇਹਨਾਂ ਲਈ, ਫਿਰ ਉਹਦਾ ਇਹ ਰਵੱਈਆ। ਸੋ ਅਸੀਂ ਅੱਜ ਸਫਲ ਹੋ ਗਏ। ਆਗੂਆਂ ਨੂੰ ਭਾਵੇਂ ਪਤਾ ਸੀਗਾ ਵੀ ਹਾਥੀ ਦੇ ਦੰਦ ਖਾਣ ਨੂੰ ਕੁਝ ਹੋਰ ਹੁੰਦੇ ਆ ਤੇ ਵਿਖਾਉਣ ਨੂੰ ਕੁਝ ਹੋਰ ਹੁੰਦੇ, ਅੱਜ ਤੁਹਾਨੂੰ ਵੀ ਪਤਾ ਲੱਗ ਗਿਆ।
ਤੋ ਇਸ ਕਰਕੇ ਭਗਵੰਤ ਮਾਨ ਸਰਕਾਰ ਨਾਲ, ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਜੇ ਕੋਈ ਇੱਥੇ ਖਲੋਤੇ ਬੈਠੇ ਬੰਦੇ ਦਾ ਮੋਹ ਤੇ ਹੈਗਾ, ਜੇ ਉਹ ਅੱਡ ਅੱਡ ਕਰਕੇ ਉਹਨੂੰ ਸੋਚ ਰਿਹਾ ਤਾਂ ਖਤਮ ਕਰ ਦਿਓ। ਇਹ ਸਾਰੇ ਹੀ ਇੱਕੋ ਥਾਲੀ ਦੇ ਚੱਟੇ ਤੇ ਵਟੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਬਾਰੇ ਇਹ ਗਾਹੇ ਬਗਾਹੇ ਆਉਂਦਾ ਹੁੰਦਾ ਸੀ, ਬੋਲਦੇ ਸੀ ਲੋਕ ਵੀ ਇਹ ਵੀ ਆਰਐਸਐਸ ਦਾ ਬੰਦਾ ਜੀ, ਐ ਸੁਣਦੇ ਸੀ ਨਾ ਸੀ। ਚਲੋ, ਸਾਡੇ ਕੋਲ ਤੱਥ ਸਬੂਤ ਨਹੀਂ ਹੈਗੇ, ਪਰ ਆਹ ਕਾਰਾ ਕਰਕੇ ਕੇਜਰੀਵਾਲ ਨੇ ਦੱਸਤਾ ਵੀ ਨਿੱਕਰ ਮੈਂ ਵੀ ਥੱਲੇ ਪਾਈ ਜੀ, ਮੈਂ ਘੱਟ ਨਹੀਂ ਜੇ ਹੈਗਾ। ਇਹ ਨੰਗਾ ਚਿੱਟਾ ਹੋ ਗਿਆ। ਇਸ ਕਰਕੇ ਜਿੱਥੇ ਕੇਂਦਰ ਨਾਲ ਲੜ ਰਹੇ ਆ, ਹੁਣ ਪੱਲੇ ਬੰਨ ਲਿਓ, ਪੰਜਾਬ ਦੀ ਸਰਕਾਰ ਨਾਲ ਵੀ ਦੋ ਦੋ ਹੱਥ ਕਰਨੇ ਪੈਣੇ ਆ। ਇਹ ਭੁਲੇਖੇ 'ਚ ਨਾ ਰਿਹਾ ਹੁਣ ਵੀ ਕੱਲਾ ਕੇਂਦਰ ਦੀ ਮੋਦੀ ਸਰਕਾਰ ਨਾਲ ਸਾਡੀ ਜੰਗ ਆ, ਕਿਉਂਕਿ ਉਹਨਾਂ ਨੇ ਫਰੰਟ ਖੋਲਤਾ, ਅਸੀਂ ਨਹੀਂ ਖੋਲਿਆ ਪੰਜਾਬ ਦੀ ਸਰਕਾਰ ਦੇ ਖਿਲਾਫ ਫਰੰਟ। ਅਸੀਂ ਝੋਨੇ ਵਾਲੇ ਅੰਦੋਲਨ ਤੇ ਫਰੰਟ ਖੋਲਿਆ ਸੀ ਵੀ ਤੁਸੀਂ ਝੋਨਾ ਕਿਉਂ ਨਹੀਂ ਚੱਕਦੇ ਹੈਗੇ। ਬਾਕੀ ਸਾਡੀ ਲੜਾਈ ਦਿੱਲੀ ਨਾਲ ਸੀਮਿਤ ਰਹੀ ਆ, ਅਸੀਂ ਭਗਵੰਤ ਮਾਨ ਨੂੰ ਵਿੱਚ ਲਿਆਂਦਾ ਹੀ ਨਹੀਂ ਹੈ। ਹੁਣ ਭਗਵੰਤ ਮਾਨ ਨੇ ਵੰਗਾਰ ਪਾਈ ਆ ਵੀ ਆਹ ਤੁਹਾਡਾ ਟੌਪ ਦਾ ਲੀਡਰ ਤੁਹਾਡੇ ਧਰਨੇ ਤੋਂ ਚੁੱਕ ਕੇ ਲੈ ਕੇ ਚੱਲੇ ਜੇ ਬਈ। ਇਹ ਵੰਗਾਰ ਆ ਸਾਡੇ ਸਾਹਮਣੇ ਹੁਣ, ਔਰ ਇਸ ਵੰਗਾਰ ਦੇ ਚੈਲੰਜ ਨੂੰ ਅਸੀਂ ਕਬੂਲਣਾ ਵਾ, ਅਸੀਂ ਕਬੂਲਦੇ ਆ। ਔਰ ਯਾਦ ਰੱਖ ਭਗਵੰਤ ਮਾਨ ਸਿਆਂ, ਜਿਹੜੀ ਤੇਰੇ ਕੋ ਅਫਸਰਸ਼ਾਹੀ ਆ, ਆ ਪੰਜਾਬ ਦੀਆਂ ਜਥੇਬੰਦੀਆਂ ਖੜੀਆਂ ਨੇ, ਇਹ ਅਫਸਰਸ਼ਾਹੀਆਂ ਨੂੰ ਬਹੁਤ ਚੰਗੀ ਤਰ੍ਹਾਂ ਅਸੀਂ ਜਾਣਦੇ ਆ, ਇਹ ਵੀ ਸਾਨੂੰ ਜਾਣਦੇ ਆ। ਅਸੀਂ ਪਹਿਲੀ ਵਾਰ ਪੰਜਾਬ ਦੀ ਹਕੂਮਤ ਦੇ ਸਾਹਮਣੇ ਆਹਮੋ ਸਾਹਮਣੇ ਨਹੀਂ ਹੋ ਰਹੇ। ਯਾਦ ਰੱਖ, ਸੁਖਬੀਰ ਸਿੰਘ ਬਾਦਲ ਵੀ ਕਦੀ ਕਹਿੰਦਾ ਹੁੰਦਾ ਸੀ ਵੀ ਮੇਰੇ ਬਾਪੂ ਦੇ ਨਾਂ ਤੇ ਪੰਜਾਬ ਦੀਆਂ ਪੈਂਹਠ ਸੀਟਾਂ ਬੁੱਕ ਖੜੀਆਂ ਨੇ। ਤੁਸੀਂ ਹੁਣ ਕਹਿੰਦੇ ਨਾ ਵੀ ਚੁਰਾਨਵੇਂ ਹੋ ਗਈਆਂ, ਕੋਈ ਨਹੀਂ, ਇਹਦਾ ਜਵਾਬ ਵੀ ਆਊਗਾ। ਔਰ ਉਹ ਵੀ ਦਾਅਵਾ ਕਰਦਾ ਹੁੰਦਾ ਸੀ, ਉਹਨੂੰ ਪਤਾ ਉਦੋਂ ਲੱਗਾ ਜਦੋਂ ਸੋਲਾਂ ਰਹਿ ਗਈਆਂ, ਹੁਣ ਤਿੰਨ ਵੀ ਗਈਆਂ, ਹੁਣ ਇਲੈਕਸ਼ਨ ਹੀ ਨਹੀਂ ਲੜੀ। ਆਹ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ ਟਕਰਾਇਆ ਸੀ ਸੁਖਬੀਰ ਸਿੰਘ ਬਾਦਲ। ਬੜੇ ਲਾਠੀ ਚਾਰਜ ਅਸੀਂ ਹੰਢਾਏ ਆ ਉਹਦੇ, ਕਿਸਾਨ ਸ਼ਹੀਦ ਕਰਾਏ ਆ, ਹਰੇਕ ਜਥੇਬੰਦੀ ਲੜੀ ਆ। ਕੈਪਟਨ ਅਮਰਿੰਦਰ ਪਹਿਲੇ ਕਾਰਜਕਾਲ ਦੇ ਵਿੱਚ ਸਾਡੇ ਨਾਲ ਟੱਕਰ ਲੈ ਕੇ ਬੈਠਾ ਸੀ। ਦੂਜੇ ਕਾਰਜਕਾਲ ਦੇ ਵਿੱਚ ਕੈਪਟਨ ਅਮਰਿੰਦਰ ਦਾ ਹੀਆ ਨਹੀਂ ਪਿਆ ਵੀ ਕਿਸਾਨਾਂ ਮਜ਼ਦੂਰਾਂ ਨਾਲ ਟੱਕਰ ਦੇ ਵਿੱਚ ਆਵੇ। ਆ ਤੂੰ ਪਹਿਲਾ ਚੈਲੰਜ ਸਾਨੂੰ ਕੀਤਾ ਮੋਰਚਿਆਂ ਦੇ ਵਿੱਚ, ਔਰ ਤੂੰ ਪਹਿਲੀ ਭਾਜੀ ਪਾਈ ਆ, ਇਹਦਾ ਅਸੀਂ ਤੈਨੂੰ ਆਉਣ ਵਾਲੇ ਸਮੇਂ 'ਚ ਜਵਾਬ ਠੋਕ ਵਜਾ ਕੇ ਦੇਵਾਂਗੇ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਜੇ ਪੰਜਾਬ ਦੀ ਪੁਲਿਸ ਨੇ ਵੋਟਾਂ ਪਾ ਕੇ ਜਿਤਾ ਦੇਣੇ ਹੁੰਦੇ, ਅਕਾਲੀ ਦਲ ਭਾਜਪਾ ਨਹੀਂ ਸੀ ਹਰਦਾ ਪੰਜਾਬ ਦੇ ਵਿੱਚ। ਜੇ ਇਹਨਾਂ ਅਫਸਰਾਂ ਦੇ, ਇਹਨਾਂ ਆਈਪੀਐਸ ਅਫਸਰਾਂ ਦੇ ਜਿਨ੍ਹਾਂ ਦੇ ਮਗਰ ਲੱਗਦਾ ਤੂੰ, ਜਿਹੜੀਆਂ ਤੇਰੀਆਂ ਇੰਟੈਲੀਜੈਂਸੀ ਦੀਆਂ ਰਿਪੋਰਟਾਂ ਨੇ ਵੀ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਜੂ, ਹੁਣ ਉਹਦੀਆਂ ਦੇਖ। ਕਦੀ ਦੇਸ਼ ਦਾ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਵੀ ਲੱਗਦਾ ਸੀ ਵੀ ਇਹ ਹਰਿਆਣਾ ਟੱਪ ਜਾਣਗੇ ਤੇ ਖੌਰੇ ਸਾਡਾ ਨੁਕਸਾਨ ਕਰ ਦੇਣਗੇ, ਉਹਨੇ ਇਹਨਾਂ ਬਾਰਡਰਾਂ ਤੇ ਸਾਨੂੰ ਰੋਕਿਆ। ਔਰ ਤਿੰਨ ਸੌ ਤਿੰਨ ਦੇ ਵਿੱਚੋਂ ਦੋ ਸੌ ਚਾਲੀ ਤੇ ਆ ਕੇ ਖਲੋ ਗਿਆ। ਅੱਜ ਲੰਗੜੀ ਸਰਕਾਰ ਬਣਾਈ। ਉਹ ਵੀ ਸੋਚਦੇ ਹੋਣਗੇ ਵੀ ਕੰਧਾਂ ਕਿਉਂ ਕੀਤੀਆਂ ਇਹਨਾਂ ਦੇ ਗਾੜੀ। ਤੂੰ ਵੀ ਸੋਚੇਗਾ ਵੀ ਰਾਤ ਕਿਸਾਨ ਲੀਡਰ ਨੂੰ ਕਿਉਂ ਚੁੱਕ ਕੇ ਲਿਆਏ। ਤੇਰੀ ਆਮ ਆਦਮੀ ਪਾਰਟੀ ਔਰ ਤੇਰੀ ਸਰਕਾਰ ਦੇ ਵਿੱਚ ਇਹ ਯਾਦ ਰੱਖ, ਤੇਰੇ ਨਾਲ ਵਾਅਦਾ ਕਰਦੇ ਆ, ਮਿਲਾਂਗੇ ਤੈਨੂੰ ਸਤਾਈ ਦੇ ਵਿੱਚ, ਯਾਦ ਰੱਖ। ਔਰ ਤੈਨੂੰ ਅਹਿਸਾਸ ਕਰਾਵਾਂਗੇ ਵੀ ਤੇਰੀ ਸਭ ਤੋਂ ਵੱਡੀ ਭੁੱਲ ਸੀ ਵੀ ਕਿਸਾਨ ਮਜ਼ਦੂਰਾਂ ਦੇ ਅੰਦੋਲਨ ਵਿੱਚ ਜਿਹੜਾ ਸੈਂਟਰ ਦੇ ਖਿਲਾਫ ਲੜਿਆ ਜਾ ਰਿਹਾ ਸੀ, ਉਹਦੇ ਵਿੱਚ ਤੂੰ ਸਾਨੂੰ ਵੰਗਾਰਿਆ। ਅਸੀਂ ਤੇਰੇ ਵੱਲ ਮੂੰਹ ਨਹੀਂ ਸੀ ਕਰਨਾ ਚਾਹੁੰਦੇ। ਸਾਡੇ ਸਾਹਮਣੇ ਵੱਡਾ ਦੁਸ਼ਮਣ ਖੜਾ ਵਾ ਕੇਂਦਰ ਦਾ, ਸਾਡੀਆਂ ਮੰਗਾਂ ਕੇਂਦਰ ਨਾਲ ਨੇ, ਅਸੀਂ ਉਧਰ ਆਪਣੀ ਲੜਾਈ ਨੂੰ ਸੇਧਤ ਕਰ ਰਹੇ ਹਾਂ। ਵਿੱਚ ਤੂੰ ਇੰਟਰ ਹੋਇਆ, ਸਾਨੂੰ ਨਹੀਂ ਪਤਾ ਤੈਨੂੰ ਕਿਹੜੇ ਥਿੰਕ ਟੈਂਕਰ ਇਹ ਇਹ ਰਾਏ ਦੇ ਰਹੇ ਆ, ਉਹਨਾਂ ਦੀ ਰਾਏ ਇਹ ਵਾਜਬ ਨਹੀਂ ਹੈਗੀ। ਅਗਲੀ ਗੱਲ ਭਰਾਵੋ, ਇਸ ਅੰਦੋਲਨ ਦਾ ਤਿੰਨ ਵਜੇ ਐਲਾਨ ਹੋ ਜਾਣਾ। ਇਹ ਪਹਿਲੇ ਆਗੂ ਤੇ ਵਾਰ ਨਹੀਂ ਹੈਗਾ, ਹੋਰਨਾਂ ਆਗੂਆਂ ਤੇ ਵੀ ਵਾਰ ਹੋਣੇ ਨੇ। ਹੁਣ ਇਸ ਅੰਦੋਲਨ ਦੀ ਰਾਖੀ ਦਾ ਜੁੰਮਾ ਤੁਹਾਡੇ ਸਿਰ ਤੇ ਆ ਵੀ ਤੁਸੀਂ ਇਸ ਅੰਦੋਲਨ ਦੀ ਰਾਖੀ ਕਰੋ, ਔਰ ਅੰਦੋਲਨ ਦੀ ਰਾਖੀ ਉਹ ਕਰੂਗਾ ਜਿਹੜਾ ਸਾਰਾ ਕੁਝ ਜਦੋਂ ਮੰਨੂ ਕੁਹਾੜ ਨੇ ਦੱਸਿਆ ਵੀ ਜਗਜੀਤ ਸਿੰਘ ਡੱਲੇਵਾਲ ਆਪਣੇ ਪਰਿਵਾਰ ਨੂੰ ਕਹਿੰਦਾ ਵੀ ਭਾਈ ਮੈਂ ਆਉਣਾ ਕਿ ਨਹੀਂ ਆਉਣਾ ਇਹ ਪਤਾ ਨਹੀਂ ਹੈ, ਮੈਂ ਆਉਣਾ ਕਿ ਮੇਰਾ ਸਰੀਰ ਆਊਗਾ। ਠੀਕ ਹੈ ਜੀ। ਜਿਹੜੇ ਬੰਦੇ ਅੱਜ ਫੈਸਲਾ ਕਰ ਲੈਣਗੇ ਕਿ ਜੋ ਮੋਰਚਿਆਂ ਨੇ ਫੈਸਲਾ ਕੀਤਾ, ਜਿੰਨਾ ਚਿਰ ਮੋਰਚਿਆਂ ਦਾ ਕੋਈ ਠੋਸ ਫੈਸਲਾ ਸਾਹਮਣੇ ਨਹੀਂ ਆਉਂਦਾ, ਓਨਾ ਚਿਰ ਉਹ ਖਨੌਰੀ ਬਾਰਡਰ ਨਹੀਂ ਛੱਡਣਗੇ। ਜੇ ਫੈਸਲਾ ਕਰ ਲੋਗੇ ਤੇ ਆਪਣੇ ਲੀਡਰਾਂ ਦੀ ਰਾਖੀ ਵੀ ਕਰ ਲੋਗੇ। ਦੱਸੋ, ਇਹ ਪ੍ਰਵਾਨ ਆ? ਔਰ ਇੱਕ ਵਾਰੀ ਮੈਂ ਕਿਤੇ ਗਿਆ, ਮੈਨੂੰ ਕਹਿੰਦਾ, ਪੰਧੇਰ ਸਾਹਿਬ, ਸਾਨੂੰ ਉਦੋਂ ਸੱਦਿਓ ਜਦੋਂ ਕਦੇ ਆਰ ਪਾਰ ਦੀ ਲੜਾਈ ਕਰਨੀ ਹੋਊ। ਕਿਸਾਨ ਨੇ ਮੈਨੂੰ ਕਿਹਾ। ਮੈਂ ਕਿਹਾ, ਅੱਛਾ ਜੀ, ਅੱਗੋਂ ਪਿੱਛੋਂ? ਆਂਹਦਾ, ਅੱਗੋਂ ਪਿੱਛੋਂ ਸਾਥੋਂ ਟਾਈਮ ਨਹੀਂ ਹੈਗਾ। ਮੈਂ ਕਿਹਾ, ਮੰਨ ਲਓ ਤੇਰੀ ਗੱਲ ਠੀਕ ਆ, ਅਗਲੇ ਬੰਨੋਂ ਮੋਦੀ ਸਰਕਾਰ ਜਾਂ ਭਗਵੰਤ ਮਾਨ ਆ ਜਾਵੇ ਵੀ ਅੱਜ ਤੁਹਾਡੇ ਨਾਲ ਆਰ ਪਾਰ ਦੀ ਕਰਨੀ ਆ, ਲੜਾਈ ਲੜਨੀ ਆ, ਤੇ ਮੈਂ ਉਹਨਾਂ ਨੂੰ ਕੀ ਸੁਨੇਹਾ ਦੇਵਾਂ ਵੀ ਸਾਡਾ ਬੰਦਾ ਪਿੰਡ ਬਿਜੀ ਆ, ਜਦੋਂ ਆਊਗਾ ਉਦੋਂ ਸਿਰ ਲੈਣ ਆਇਓ? ਫਿਰ ਚੁੱਪ ਜਾ ਕਰ ਗਿਆ। ਮੈਂ ਕਿਹਾ, ਸਿਰ ਉਹੀ ਦਊਗਾ ਜਿਹੜਾ ਮੌਕੇ ਤੇ ਹੋਊਗਾ। ਹਾਜ਼ਰ ਬੰਦਿਆਂ ਨੇ ਆਗੂਆਂ ਦੀ ਰਾਖੀ ਕਰਨੀ ਆ, ਹਾਜ਼ਰਾਂ ਦੇ ਸਿਰ ਲੱਗਣੇ ਆ। ਹਮਲਾ ਫੇਰ ਕਰਨਗੇ ਤੁਹਾਡੀ ਲੀਡਰਸ਼ਿਪ ਤੇ। ਇਸ ਕਰਕੇ ਜਦੋਂ ਤੱਕ ਮੋਰਚਿਆਂ ਦੀ ਲੀਡਰਸ਼ਿਪ ਕੋਈ ਠੋਸ ਨਿਰਣੇ ਤੇ ਨਹੀਂ ਪਹੁੰਚਦੀ, ਇਹਨਾਂ ਮੋਰਚਿਆਂ ਵਿੱਚ ਡਟੋ, ਤਗੜੇ ਹੋ ਕੇ ਰਹੋ। ਔਰ ਤੁਸੀਂ ਦੇਖਿਓ, ਇਹ ਪੰਜਾਬ ਆ, ਪੰਜਾਬ ਤੇ ਜਦੋਂ ਵਾਰ ਹੁੰਦਾ ਹੁੰਦਾ ਉਹ ਘਰਾਂ 'ਚ ਨਹੀਂ ਰਹਿੰਦਾ ਹੈਗਾ, ਉਹ ਸੜਕਾਂ ਤੇ ਮੋਰਚੇ ਮੱਲਦਾ ਹੁੰਦਾ ਵਾ। ਲੜਾਈ ਸਹੇ ਦੀ ਨਹੀਂ, ਲੜਾਈ ਵਹੇ ਦੀ ਆ। ਇਹ ਝੋਨਾ ਰੁਲਿਆ, ਕਣਕ ਵੀ ਰੋਲਣਗੇ। ਐਫਸੀਆਈ ਨੇ ਚਿੱਠੀ ਲਿਖਤੀ ਪੰਜਾਬ ਸਰਕਾਰ ਨੂੰ ਵੀ ਆਪਦੇ ਗੋਦਾਮਾਂ ਦਾ ਪ੍ਰਬੰਧ ਕਰ ਲਓ। ਇੱਕ ਤੇ ਇੱਕ ਗੱਲ ਨਹੀਂ ਹੈ, ਲੰਮੀ ਲੜਾਈ ਆ। ਇਸ ਕਰਕੇ ਭਰਾਓ, ਸਮਾਂ ਥੋੜਾ, ਮੈਂ ਫੇਰ ਅਪੀਲ ਕਰਦਾ ਵੀ ਇਹ ਅੰਦੋਲਨ ਲੜਿਆ ਜਾਣਾ ਵਾ, ਜਿੱਤਿਆ ਜਾਣਾ ਵਾ। ਸੋਚ ਲਵੇ ਮੋਦੀ ਦੀ ਸਰਕਾਰ, ਇੱਥੋਂ ਅਨਾਉਂਸਮੈਂਟ ਹੋਣੀ ਆ, ਦਸ ਦਿਨ ਦਾ ਤੁਹਾਡੇ ਕੋਲ ਸਮਾਂ ਵਾ। ਨਹੀਂ ਤੁਸੀਂ ਗੱਲਬਾਤ ਸ਼ੁਰੂ ਕਰਦੇ, ਫਿਰ ਛੇ ਨੂੰ ਸ਼ੰਭੂ ਤੋਂ ਦਿੱਲੀ ਕੂਚ ਵੀ ਸ਼ੁਰੂ ਹੋਣਾ ਵਾ। ਕੁਛ ਵੀ ਕੁਛ ਵੀ ਟਕਰਾਅ ਹੋਇਆ, ਕੁਛ ਵੀ ਅਜਿਹਾ ਹੋਇਆ, ਤੁਸੀਂ ਜ਼ਿੰਮੇਵਾਰ ਹੋਗੇ।
ਅੱਜ ਪੰਜਾਬ ਸਰਕਾਰ ਨੇ ਬਹੁਤ ਸਾਰੇ ਕਿਸਾਨ ਲੀਡਰਾਂ ਨੂੰ ਰਸਤੇ 'ਚ ਰੋਕਣ ਦਾ ਯਤਨ ਕੀਤਾ, ਕਿਸਾਨ ਮਜ਼ਦੂਰਾਂ ਨੂੰ। ਛੇ ਤੋਂ ਪਹਿਲਾਂ ਵੀ ਹੋ ਸਕਦਾ, ਇਹਦੀ ਤਿਆਰੀ ਰੱਖਿਓ। ਅਸੀਂ ਹਰ ਜ਼ਬਰ ਵਾਸਤੇ ਤਿਆਰ ਹਾਂ। ਪੰਜਾਬ ਤੇ ਕੇਂਦਰ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਮੋਰਚੇ ਦੀਆਂ ਜਿੱਤਾਂ ਤੱਕ ਸੰਘਰਸ਼ ਜਾਰੀ ਰੱਖਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
अठारह उन्नीस में जब वो अनशन कर रहे थे चंडीगढ़ के अंदर, प्रशासन उन पर दबाव बना रहा था, तो उन्होंने पानी पीना भी छोड़ दिया था। दो दिन तक उन्होंने पानी की बूंद तक नहीं पी थी। उसके बाद प्रशासन को पीछे हटना पड़ा था। हमें पूर्ण विश्वास है, मेरी उनसे कोई बात नहीं हुई, लेकिन मुझे पूर्ण विश्वास है कि ये सरकारें चाहे उनको जेल में भेजे, चाहे उनको काला पानी की सजा दे, जो उन्होंने तय किया था आमरण अनशन का, वो उनका जारी रहेगा आपके बच्चों के भविष्य को बचाने के लिए। और साथियों, आखिर में एक छोटी सी बात कह के मैं अपनी बात को खत्म करना चाहता हूं। सबसे पहले जो आज हमारे संगठन के तमाम कार्यकर्ता पदाधिकारी आए हुए हैं, मैं उनसे एक बात कहना चाह रहा हूं। यह हमारी करो या मरो की लड़ाई है। जो हमारे संगठन ने सरदार जगजीत सिंह डल्लेवाल जी से वायदा किया था कि इतनी संगत हमारी परमानेंट रहेगी, आज हमारी उतनी संगत है नहीं। तो हमारे संगठन के तमाम कार्यकर्ताओं को काम और ज्यादा मेहनत करने की जरूरत है, और ज्यादा हमें काम करने की जरूरत है। यह ना हो कि हम एक दिन आए, दो दिन आए, फोटो खिंचवाया, वीडियो बनवाई, रील बनवाई और अपने घर को चले गए। इस तरीके से मोर्चे नहीं जीते जाएंगे। तो साथियों, जितनी हमारी ताकत है, पूरी ताकत लगा के ये मोर्चा लड़ना है और उस परमात्मा के, वाहिगुरु के आशीर्वाद से मोर्चा जरूर जीतेंगे। और इन तमाम राजनीतिक पार्टियों को भी अपने गिरेबान में झांकना चाहिए। कल पौने तीन बजे उनकी ट्रॉली उनके तंबू को तोड़ के उनको इस तरीके से गिरफ्तार करके लेके गए जैसे वो कोई बहुत बड़े अपराधी हो। उनको पजामा तक नहीं पहनने दिया, जूते तक नहीं पहनने दिए, चप्पल तक नहीं पहनने दी, पगड़ी तक नहीं बांधने दी। ये सरकारें इस मुल्क के लोकतंत्र के नाम पे कलंक है, लेकिन हम सारे मिलजुल के अपनी पूरी ताकत लगा के इस मोर्चे को सफलता तक लेके जाएंगे। आपने मेरी बातों को सुना, बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ।
ਜ਼ੋਰਦਾਰ ਕਰਕੇ ਲੈ ਕੇ ਗਏ ਨੇ, ਉਹਦੇ ਵਿੱਚੋਂ ਸੁਖਜੀਤ ਸਿੰਘ ਜੀ, ਮਾੜੀ ਜੀ ਬੇਨਤੀ ਹੈ, ਚਿਹਰਾ ਦਿਖਾ ਦਿਓ ਇਹਨਾਂ ਨੂੰ ਵਿਚਾਲੇ ਮਾੜਾ ਜਿਹਾ, ਫਿਰ ਆਪਾਂ ਤੁਰ ਗਏ, ਟਾਈਮ ਨਾ ਲਾਓ ਜੀ। ਆਪਾਂ ਤੁਸੀਂ ਮੂਹਰੇ ਤੁਰ ਲਓ। ਆਹ ਉੱਥੇ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਉੱਥੇ ਹੀ ਅੱਡਾ ਲਾ ਕੇ ਆਪਾਂ
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਬਹਿ ਜਾਓ, ਬਹਿ ਜਾਓ।
ਝੰਡੇ ਜਿੰਦਾਬਾਦ, ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਤੇ ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤਾਂਗੇ ਜਾਂ ਮਰਾਂਗੇ, ਜਿੱਤਾਂਗੇ ਜਾਂ ਹਰਾਂਗੇ, ਹੱਕਾਂ ਦੀ ਰਾਖੀ ਕਰਾਂਗੇ। ਜਿੱਤਾਂਗੇ ਜਾਂ ਮਰਾਂਗੇ, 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 ਹੱਕਾਂ ਦੀ ਰਾਖੀ ਕਰਾਂਗੇ। ਕਿਸਾਨ ਸਭ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਤੇ ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੱਤਾਂਗੇ ਜਾਂ ਮਰਾਂਗੇ, ਜਿੱਤਾਂਗੇ ਜਾਂ ਹਰਾਂਗੇ, ਹੱਕਾਂ ਦੀ ਰਾਖੀ ਕਰਾਂਗੇ। ਜਿੱਤਾਂਗੇ ਜਾਂ ਮਰਾਂਗੇ, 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 ਹੱਕਾਂ ਦੀ ਰਾਖੀ ਕਰਾਂਗੇ। ਕਿਸਾਨ
ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ।